ਜਦੋਂ ਮਨੂਸ ਫੇਰੇ ਚੌਂਕੀਦਾਰ ਨੇ ਫੋਨ ਕੀਤਾ ਸੀਗਾ ਲਗਭਗ 6:00 ਵੇਨਾਂ ਉਹ ਇਹਨਾਂ ਆਖਿਆ ਵੀ ਤੁਹਾਡੇ ਸਾਡੇ ਜਿੰਦਰਾ ਟੁੱਟਾ ਬਾਹਰ ਤੇ ਜਦੋਂ ਆਸ-ਪਾਸੇ ਦੇਖਿਆ ਤਾਂ ਕਿਦਾਂਾਂ ਦੇ ਵਿੱਚ ਵੀ ਖੰਧ ਟੁੱਟੀ ਸੀਗੀ ਦਰਵਾਜ਼ੇ ਟੁੱਟੇ ਹੋਏ ਸੀਗੇ ਜਿੰਦਰੇ ਉਹਦੇ ਤੇ ਉਥੋਂ ਬੋਰੀਆਂ ਲੱਦ ਕੇ ਤੇ ਚੋਰੀ ਹੋਈ ਆ ਫਿਰ ਮੈਂ ਉਸੇ ਵੇਲੇ ਮੈਂ ਜੋਸਾਹ ਤੱਕ ਪਹੁੰਚ ਕਰਕੇ ਇਹਨਾਂ ਨੂੰ ਫੋਨ ਕੀਤਾ ਤੇ ਫਿਰ ਉਹਨਾਂ ਨੇ ਆਣ ਕੇ ਮੌਕਾ ਵੇਖ ਕੇ ਫਿਰ ਅਗਲੀ ਕਾਰਵਾਈ ਉਸ ਨੂੰ ਦੇ ਦਿੱਤੀ ਆ ਅੱਗੇ ਉਹ ਕੈਮਰੇ ਲੱਗੇ ਤੁਹਾਡੇ ਇਥੇ ਸਾਡੇ ਪੈਲਸ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਨੇ ਲੇਕਿਨ ਉਹ ਪਿੱਛੇ ਲੱਗੇ ਬਾਰ ਬਾਰ ਸਾਈਡ ਤੇ ਨਹੀਂ ਪਕ ਰਹੇ ਲੱਗੇ ਹੋਏ ਉਹ ਅੰਦਰ ਹਾਲ ਵਾਲੀ ਸਾਈਡ ਤੇ ਮੇਰਾ ਨਾਮ ਜੀ ਵਿਸ਼ਾਲ ਸਿੰਘ ਦਸਰੋਟੀਆ ਵੇਅਰ ਹਾਊਸ ਮੈਨੇਜਰ ਤਾਰੀਵਾਲ ਸਾਡੇ ਜਿੱਥੋਂ 110 ਕਬੂਰੀਆਂ ਕੋਈ ਲਗ ਲਗ ਭਗ ਚੋਰੀ ਹੋਈਆਂ ਚੋਲਾ ਦੇ ਰਾਤ ਨੂੰ ਤੇ ਇਸੇ ਮਸਲੇ ਚ ਫਿਰ ਅਸੀਂ ਕੰਪਲੇਨਟ ਦਸ ਦਸਤਾਖਤ ਦਿੱਤੀ ਆ ਪੁਲਿਸ ਵਾਲਿਆਂ ਨੂੰ ਸਵੇਰੇ ਕੋਈ ਸਾਢ ਕਿਸ਼ੇ ਵੇ ਪਤਾ ਲੱਗਿਆ ਸਫਨ ਸਰਹਰੇ ਨਾਲ ਹਾਲਿੰਦਾ ਪੈਲੇਸ ਹੈ ਇਹਦੇ ਗੇਟ ਦਾ ਵੀ ਤਾਲਾ ਤੋੜਾ ਟੁੱਟੇ ਦਾ ਸੀ ਤੇ ਫਿਰ ਜिले ਫੋਨ ਕੀਤਾ ਤਾਂ ਸਾਨੂੰ ਦੱਸਿਆ ਗਿਆ ਕਿ ਸਾਰੇ ਇੱਥੇ ਆਏ ਮੋਕੇ ਤੇ ਇੱਦਾਂ 2-34000 ਵੀ ਸਾਡੇ ਕੋਲ ਤੇ ਮੌਜੂਦਾ ਪਰ ਉਹਨਾਂ ਨੂੰ ਰਾਤ ਪਤਾ ਨਹੀਂ ਲੱਗਿਆ ਕਿ ਕਿਸਲੇ ਕੱਢ ਕੇ ਲੈ ਗਏ ਉਹ ਆਏ ਪਹਿਲੇ ਉਹਨਾਂ ਨੇ ਪੈਲੇਸ ਦਾ ਗੇਟ ਦਾ ਤਾਲਾ ਤੋੜਿਆ ਫਿਰ ਗੱਡੀ ਅੰਦਰ ਲਿਆਂਦੀ ਤੇ ਕੰਦ ਤੋੜੀ ਤੇਰੇ ਰੋਸ਼ਨਦਾਨ ਉੱਪਰ ਉੱਪਰ ਰੋਸ਼ਨਦਾਨ ਤੋਂ ਚੜ ਕੇ ਅੰਦਰ ਬੜੇ ਅੰਦਰ ਗੋਦਾਮ ਦਾ ਉਹਨਾਂ ਨੇ ਤਾਲਾ ਤੋੜਿਆ ਫਿਰ ਇੱਥੋਂ ਬੋਰੀਆਂ ਚੁੱਕ ਕੇ ਲਗੇ ਆ ਲਗਭਗ 108 ਤੋਂ 110 ਦੇ ਵਿੱਚ ਵਿੱਚ ਕਿੰਨਾ ਨੁਕਸਾਨ ਦਾ ਟੋਟਲ ਇਹ ਪਹਾਂਚ ਲਾਈਏ ਤੇ ਕੋਈ 2 ਲੱਖ ਰੁਪਏ ਲਗਦਾ ਕਿ ਨੁਕਸਾਨ ਹੋ ਗਿਆ ਸਾਈ ਕੋਲ ਪੁਲਿਸ ਪਾਰਟੀ ਆਈ ਉਹ ਸਾਰੇ ਪੁਲਿਸ ਵਾਲੇ ਆਏ ਸਾਰੇ ਐਸ ਇਜ਼ਾਮ ਸਾਰੇ ਦੇ ਕੇ ਗਏ ਸੀ ਆਈਡੀ ਵਾਲੇ ਵੀ ਆਏ ਦੇ ਸੀ ਐਸਓ ਸੇਟੋ ਸਾਹਿਬ ਨਾਲ ਵੀ ਗੱਲ ਹੋ ਗਈ ਆ ਉਹ ਅਜ ਲਕਸਿਡਿਊਟੀ ਕੇ ਬੁਲਾਉਣ ਨਾਲ ਲਿਓਗੇ ਬਾਕੀ ਸਾਰਿਆਂ ਨੂੰ ਦਰਖਾਸਤਾਂ ਲਿਖਤੀ ਦੇ ਦਿੱਤੀਆਂ ਉਹਨਾਂ ਨੂੰ ਇਸ ਬਾਰੇ ਮਸਲੇ ਤੇ ਦਸਤਾਵੇਜ਼ ਮੈਂ ਆਪਣੇ ਬਤਾਰ ਨੂੰ ਸੂਚਿਤ ਕਰਤਾ ਹਾਂਜੀ ਹਾਂਜੀ ਪਾਪਾ ਜੀ ਸਵੇਰੇ ਉਸੇ ਟਾਈਮ ਇਹ ਆਪਣੇ ਮੇਰੇ ਡੀਐਮ ਸਾਹਿਬ ਨੂੰ ਉਹਨਾਂ ਨੇ ਇਨਫੋਰਮ ਕਰਤਾ ਸੀ